ਬੜੇ ਸਾਲਾਂ ਤੋਂ ਨੁਕਸਾਨ ਹੁੰਦਾ ਆ ਰਿਹਾ ਇੱਕ ਵਾਰੀ ਨੁਕਸਾਨ ਹੋ ਗਿਆ ਘੜ ਘੜ 10 15 ਸਾਲ ਕਬੀਲਦਾਰੀ ਲੀਤੇ ਨਹੀਂ ਆਉਂਦੀ ਤੇ ਇਹਦਾ ਕੋਈ ਹੱਲ ਕਰਨ ਵਾਸਤੇ ਮੈਂ ਇੰਜੀਨੀਅਰਾਂ ਦੀ ਡਿਊਟੀ ਲੱਜ ਲਈ ਹੈ ਜਾਂ ਤਾਂ ਨਹਿਰਾਂ ਕਰੀਏ ਇੱਧਰ ਉੱਧਰ ਜਾਂ ਇਹਦੇ ਚੋਂ ਕੋਈ ਸਕੇਪ ਰੂਟ ਕੱਢੀਏ ਜਾਂ ਕੁਝ ਵੀ ਕਰੀਏ ਤਾਂ ਕਿ ਹਰ ਬਾਰ ਆਪਾਂ ਆਪਣੀ ਕਿਸਮਤ 'ਚ ਨਾ ਮੰਨੀਏ ਨਾ ਕਿ ਸਾਡੀ ਕਿਸਮਤ 'ਚ ਤਾਂ ਹੜ ਹੀ ਲਿਖੇ ਨੇ ਬਸ ਸਾਡੇ ਇਲਾਕੇ 'ਚ ਕੱਗਰ ਮਲਾਂ ਹੀ ਮੰਨ ਲਿਆ ਲੋਕਾਂ ਨੇ ਵੀ ਕੱਗਰ ਵਾਲੇ ਇਲਾਕੇ ਵਾਲਿਆਂ ਕਿਸਮਤ 'ਚ ਹੀ ਹੜ ਲਿਖੇ ਨੇ ਬਸ ਸੋ ਇਦਾਂ ਦਾ ਨਹੀਂ ਕਿਸਮਤਾਂ ਬਦਲਨੀ ਆ ਸਰਕਾਰਾਂ ਦਾ ਕੰਮ ਹੁੰਦਾ ਸੋ ਅਸੀਂ ਥੋੜੇ ਨਾਲ ਖੜਾਂਗੇ ਕੋਈ ਕਿਸੇ ਕਿਸਮ ਦਾ ਨੁਕਸਾਨ ਹੋਇਆ ਫਸਲਾਂ ਦਾ ਮੈਂ ਸਪੈਸ਼ਲ ਗਰਦੌਰੀ ਦਾ ਡੀਸੀ ਸਾਹਿਬ ਨੂੰ ਆਰਡਰ ਦਿੱਤਾ ਸਪੈਸ਼ਲ ਗਰਦੌਰੀ ਕੀ ਹੁੰਦੀ ਹੈ ਜਿਹੜੀ ਕੱਲੀ ਗਰਦੌਰੀ ਹੁੰਦੀ ਹੈ ਉਹ ਚ ਫਸਲਾਂ ਦਾ ਨੁਕਸਾਨ ਹੁੰਦਾ ਉਹਨੂੰ ਗਿਣਦੇ ਆ ਸਪੈਸ਼ਲ ਗਰਦੌਰੀ ਚ ਪਸ਼ੂਆਂ ਦਾ ਵੀ ਪਸ਼ੂਆਂ ਵਾਲਾ ਬਾੜਾ ਟਹਿ ਗਿਆ ਕਿਸ ਦਾ ਕੋਈ ਮੱਝਾ ਰੱਖਿਆ ਸੀ ਉਹਨਾਂ ਚੋਂ ਸਪੈਸ਼ਲ ਗਰਦੌਰੀ ਦਾ ਮੈਂ ਆਰਡਰ ਦਿੱਤਾ ਔਰ ਬੜੀ ਜਲਦੀ ਤੁਹਾਨੂੰ ਉਹ ਮੁਆਵਜ਼ਾ ਵੀ ਮਿਲ ਜਾਊਗਾ ਦੇਖੋ ਕੁਦਰਤ ਹੈ ਕੁਦਰਤ ਮੂਰੇ ਕੋਈ ਕਿਸੇ ਦੀ ਚੱਲਦੀ ਨਹੀਂ ਹੈਨਾ ਜੇ ਮੇਰੇ ਹੱਥ ਹੁੰਦਾ ਮੈਂ ਨਹੀਂ ਹੋਣ ਦੇਣਾ ਸੀ ਪਰ ਕੁਦਰਤ ਹੈ ਕੋਈ ਗੱਲ ਨਹੀਂ ਤੁਸੀਂ ਸਾਥ ਦਿਓ ਜਿਵੇਂ ਦੇ ਰਹੇ ਹੋ ਅਸੀਂ ਅਸੀਂ ਤੁਹਾਡੇ ਨਾਲ